ਹੈਂਡਰਾਈਟਿੰਗ ਤੇ ਕੈਲੀਗ੍ਰਾਫੀ 'ਚ ਇੱਕ ਫਰਕ ਇਹ ਚੀਜ਼ ਹੈ ਕਿ ਇਹਦੇ 'ਚ ਅਸੀਂ ਅੱਖਰਾਂ ਦੀ ਬਨਾਵਟ ਨੂੰ ਥੋੜਾ ਨਿਖਾਰਦੇ ਆ ਉਹਦੇ 'ਚ ਥੋੜਾ ਜਿਹਾ ਡਿਜ਼ਾਈਨਿੰਗ ਥੋੜਾ ਆਰਟ ਆਪਣਾ ਜਰੂਰ ਸ਼ਾਮਿਲ ਕਰਦੇ ਆ ਕਿ ਜਦ ਨਾਲ ਵੇਖਣ ਵਿੱਚ ਇੱਕ ਚੀਜ਼ ਦੀ ਸਜਾਵਟੀ ਲੁੱਕ ਜਿਹੜੀ ਆ ਉਹ ਸਾਡੇ ਸਾਹਮਣੇ ਹੁੰਦੀ ਹੈ ਸੋ ਉਹ ਸਾਰਾ ਕਾਜ ਤੁਸੀਂ ਮੇਰੇ ਸਾਹਮਣੇ ਪਿੱਛੇ ਕੀਤਾ ਆ ਦੇਖ ਪਾ ਰਹੇ ਹੋ ਜੀ ਮੈਂ ਗੁਰਮੁਖੀ ਤੇ ਇੰਗਲਿਸ਼ 'ਚ ਜ਼ਿਆਦਾ ਕਰ ਰਿਹਾ ਜੀ ਮੈਨੂੰ ਗੁਰੂ ਸਾਹਿਬ ਨੇ ਹੁਕਮਨਾਮਾ ਸਾਹਿਬ ਲਿਖਣ ਦੀ ਸੇਵਾ ਬਖਸ਼ਿਸ਼ ਕੀਤੀ 2 2.5 ਸਾਲ ਤੇ ਉਹ ਸੇਵਾ ਔਰ ਹੁਣ ਵੀ ਨਾਲ ਚੱਲ ਰਹੀ ਆ ਪੇਸ਼ੇਵਜੋ ਮੈਂ ਕੰਪਿਊਟਰ ਟੀਚਰ ਐ ਜੀ ਤੇ ਮੇਰਾ ਜੀ ਇਸ ਕਾਰਜ ਦੇ ਨਾਲ ਮੇਰੇ ਸਟੱਡੀ ਦਾ ਕੋਈ ਲੈਣਾ ਦੇਣਾ ਨਹੀਂ ਆ ਇਹ ਬਸ ਗੁਰੂ ਦੇ ਉਦਮ ਸਦਕਾ ਇਹ ਕਾਰਜ ਕੀਤਾ ਤੇ ਅੱਜ ਮੈਂ ਇਸ ਖਾਲਸਾ ਗੜੀ ਦੇ ਮੇਲੇ ਵਿੱਚ ਆਪਣਾ ਇਸ ਪ੍ਰਦਰਸ਼ਨੀ ਨੂੰ ਲੈ ਕੇ ਆਇਆ ਹੋਇਆ ਤਾਂ ਮੇਰੇ ਲਈ ਇੱਕ ਆਪਣਾ ਸੁਭਾਗ ਆ ਕੀ ਕੀ ਬਣਾ ਲੈਂਦੇ ਕਿਸ ਕਿਸ ਚੀਜ਼ ਦਾ ਤੇ ਕਰ ਲੈਂਦੇ ਕਿਤੇ ਕਿਤੇ ਮਨੇ ਕਿਤਾ ਸੀ ਆਪਣੀ ਕੈਲੀਗ੍ਰਾਫੀ ਜਿਹਦੇ ਵਿੱਚ ਮੇਰੇ ਕੋਲ ਜੀ ਸ਼ੁਰੂਆਤ ਕਾਲੀ ਤੇ ਪਿੱਛੇ ਲੱਗੇ ਹੋਏ ਫਰੇਮ ਤੁਸੀਂ ਦੇਖ ਸਕਦੇ ਜਿਹਦੇ ਵਿੱਚ ਅਸੀਂ ਗੁਰਬਾਣੀ ਦੇ ਕੁਝ ਅਲੱਗ-ਅਲੱਗ ਟੁਕਾਂ ਨੂੰ ਲਿਖਿਆ ਹੋਇਆ ਔਰ ਜੇਕਰ ਕੋਈ ਆਪਣਾ ਕਸਟਮਾਈਜ਼ ਕਰਵਾਉਣਾ ਚਾਹੁੰਦੇ ਜਿਹਦੇ ਵਿੱਚ ਅਸੀਂ ਕੁਝ ਕੀ ਰਿੰਗਸ ਨੇ ਕੁਝ ਬੁੱਕ ਟੈਗ ਨੇ ਕਿ ਅੱਜ ਬੁੱਕ ਫੇਅਰ ਲੱਗਾ ਹੋਇਆ ਬੁੱਕ ਫੇਅਰ ਦੇ ਨਾਲ ਅਸੀਂ ਬੁੱਕ ਟੈਗਸ ਨੂੰ ਵੀ ਜ਼ਰੂਰ ਇੱਥੇ ਲੈ ਕੇ ਆਏ ਹੋਇਆ ਕਿ ਆਪਣੇ ਕਿਤਾਬਾਂ ਵਿੱਚ ਰੱਖਣ ਵਾਸਤੇ ਕੁਝ ਦਾ ਕੋਰਟਸ ਨੇ ਕੁਝ ਤੁਹਾਡੀਆਂ ਲਾਈਨਾਂ ਨੇ ਕੁਝ ਪੰਕਤੀਆਂ ਨੇ ਕੁਝ ਕਵਿਤਾਵਾਂ ਨੇ ਜਿਹੜੀਆਂ ਤੁਹਾਨੂੰ ਇੱਕ ਪੋਜ਼ਿਟਿਵ એનર્ਜੀ ਦਿੰਦੀਆਂ ਨੇ ਤਾਂ ਤੁਸੀਂ ਉਹ ਆਪਣੀ ਮਰਜ਼ੀ ਨਾਲ ਇੱਥੇ ਲਿਖਵਾ ਸਕਦੇ ਹੋ ਸੋ ਮੈਂ ਉਹ ਸਾਰੀ ਚੀਜ਼ਾਂ ਇੱਥੇ ਲੈ ਕੇ ਆਇਆ ਤੁਸੀਂ ਦੇਖ ਵੀ ਸਕਦੇ ਹੋ ਕਿ ਮੈਨੂੰ ਕਿਹਾ ਜਾ ਰਿਹਾ ਕਿ ਅਸੀਂ ਮੈਨੂੰ ਸਿਖਾਓਗੇ ਕਦੋਂ ਹੁਣ ਵੀ ਬੱਚੇ ਆਏ ਸੀ ਲੈ ਕੇ ਆ ਰਹੀ ਆ ਕਿ ਅਸੀਂ ਵੇ ਇੱਕ ਕਾਰਜ ਕਰਨਾ ਚਾਹੁੰਦੇ ਆ ਸੋ ਤੁਸੀਂ ਕਿੱਥੋਂ ਕਿਤਾ ਸੀ ਕਿ ਅਸੀਂ ਕਿਵੇਂ ਕਰ ਸਕਦੇ ਆ ਸੋ ਇਸ ਚੀਜ਼ ਲਈ ਮੇਰੇ ਕੋਲ ਹੁਣ ਜ਼ਰੂਰ ਸੰਪਰਕ ਵਿੱਚ ਬਚੇ ਆ ਰਹੇ ਨੇ ਜਿਵੇਂ ਮੈਂ ਜਲਦੀ ਹੀ ਬਹੁਤ ਜਲਦੀ ਬੱਚਾ ਨੂੰ ਇਸ ਸੇਵਾਵਾ ਦੇ ਨਾਲ ਰੂਬਰੂ ਹੋਵਾਂਗਾ ਸਸ ਸੱਚ ਗੱਲ ਸਾਰਿਆਂ ਤੁਸੀਂ ਦੇਖ ਰਹੇ ਹੋ ਤਾਂ ਸਿਟੀ ਹੈਡਲਾਈਨਸ ਤੇ ਮੈਂ ਤੁਹਾਰੇ ਨਾਲ ਵਸਟਪ ਚ ਕਵਲ ਇਸ ਵਕਤ ਤਾਂ ਸੇਮ ਮੌਜੂਦ ਆ ਅੰਮ੍ਰਿਤਸਰ ਦੇ ਖਾਲਸਾ ਕਾਲਜ ਵਿਖੇ ਜਿੱਥੇ ਕਿ ਪੁਸਤਕ ਮੇਲਾ ਲੱਗਿਆ ਜੀ ਹਾਂ ਪੁਸਤਕ ਮੇਲਾ ਹਰ ਸਾਲ ਇੱਥੇ ਲੱਗਦਾ ਹੈ ਕਿਥੇ ਕਿਤਾਬਾਂ ਦੇ ਜਿਹੜੇ ਮੇਲੇ ਲੱਦਦੇ ਨੇ ਲੋਕੀ ਜਿੱਥੇ ਕਿਤਾਬਾਂ ਖਰੀਦਣ ਆਉਂਦੇ ਨੇ ਲੈਣ ਆਉਂਦੇ ਨੇ ਕੁਝ ਉਹਦੇ ਕਿਤਾਬਾਂ ਫ੍ਰੀ ਵੀ ਮਿਲਦੀਆਂ ਨੇ ਤੇ ਕੁਝ ਉਹਦੇ ਪੈਸੇ ਦੇ ਕੇ ਵੀ ਖਰੀਦਰੀਆਂ ਪੈਂਦੀਆਂ ਨੇ ਪਰ ਮੇਨ ਗੱਲ ਇਹ ਹੈ ਜਦੋਂ ਇਹ ਮੇਲਾ ਲੱਗਦਾ ਤਾਂ ਲੋਕੀ ਜਿਹੜੇ ਨੇ ਕਿਥੇ ਬੜੇ ਦੂਰੋਂ ਦੂਰੋਂ ਇਸ ਮੇਲੇ ਦੇ ਵਿੱਚ ਆਉਂਦੇ ਨੇ ਤੇ ਇਸ ਵਕਤ ਸੀ ਮੌਜੂਦ ਆ ਉਸ ਮੇਲੇ ਦੇ ਵਿੱਚ ਤੇ ਇੱਥੇ ਇੱਕ ਕੈਲੀਗ੍ਰਾਫੀ ਕਰਦੇ ਨੇ ਵੀਰ ਗਗਨ ਨਾਮ ਇਹ ਹੁੰਦਾ ਦਾ ਤੇ ਤੁਸੀਂ ਦੇਖ ਸਕਦੇ ਇਹਨਾਂ ਸੋਹਣੀ ਜਿਹੜੀ ਹੈ ਕਿਥੇ ਆ ਕੈਲੀਗ੍ਰਾਫੀ ਕੀਤੀ ਜਾਂਦੀ ਹੈ ਤੁਸੀਂ ਦੇਖ ਸਕਦੇ ਹੋ ਵੀਰ ਜੀ ਉਹਨਾਂ ਨੇ ਡਿਸਪਲੇ ਵੀ ਲਗਾਈਆਂ ਹੋਈਆਂ ਨੇ ਪੰਜਾਬੀ ਦੇ ਵਿੱਚ ਲਿਖਦੇ ਨੇ ਅੰਗਰੇਜ਼ੀ ਵਿੱਚ ਲਿਖਦੇ ਨੇ ਲੋਕੀ ਇੱਥੇ ਆਉਂਦੇ ਨੇ ਨਾ ਕੋ ਨਾਮ ਆਪਣਾ ਲਿਖਾਉਂਦੇ ਨੇ ਹੋਰ ਵੀ ਕੋਈ ਚੀਜ਼ਾਂ ਲਿਖਵਾਉਂਦੇ ਨੇ ਵੀਰ ਜੀ ਉਹਨਾਂ ਨਾਲ ਗੱਲਬਾਤ ਕਰ ਲੈਣੇ ਆ ਲੈ ਵੀ ਜੀ ਵਾਇਕਲ ਸਾਹਿਬ ਜੀ ਫਤਿਹ ਵਾਇਕਲ ਸਾਹਿਬ ਵਾਇਕਲ ਜੀ ਕੀ ਫਤਿਹ ਜੀ ਸਵਾਗਤ ਹੈ ਤੁਹਾਡਾ ਮੇਰੇ ਛੋਟੇ ਜਿਹੇ ਕੁਪਰਾਲਾ ਕੀਤਾ ਅਖਾੜਾ ੜ ਦੇ ਉੱਤੇ ਜੀ ਬੜੀ ਕੀ ਕਹਿਣਾ ਚਾਹੋਗੇ ਸਭ ਤੋਂ ਪਹਿਲਾਂ ਮੈਂ ਜਾਨਣਾ ਚਾਹਾਂ ਆਖਿਰ ਇਸ ਨੂੰ ਕਹਿੰਦੇ ਕੀ ਹੈ ਕੀ ਚੀਜ਼ ਹੈ ਥੋੜਾ ਜਿਹਾ ਜਿਹਾ ਦਰਸ਼ੇ ਦਿ ਜਿਹਦੇ ਵਿੱਚ ਮੈਂ ਕੈਲੀਗ੍ਰਾਫੀ ਕਰ ਪਾ ਰਿਹਾ ਹਾਂ ਕੈਲੀਗ੍ਰਾਫੀ ਤੇ ਹੈਂਡਰਾਇਟਿੰਗ ਜਿਵੇਂ ਅਸੀਂ ਗੱਲ ਲਾਈ ਕਿ ਹੈਂਡਰਾਇਟਿੰਗ ਸੋਹਣੀ ਆ ਉਹ ਹੈਂਡਰਾਇਟਿੰਗ ਤੇ ਕੈਲੀਗ੍ਰਾਫੀ 'ਚ ਇੱਕ ਫਰਕ ਇਹ ਚੀਜ਼ ਆ ਕਿ ਇਹਦੇ 'ਚ ਅਸੀਂ ਅੱਖਰਾਂ ਦੀ ਬਨਾਵਟ ਨੂੰ ਥੋੜਾ ਨਿਖਾਰਦੇ ਆ ਉਹਦੇ 'ਚ ਥੋੜਾ ਜਿਹਾ ਡਿਜ਼ਾਈਨਿੰਗ ਥੋੜਾ ਆਰਟ ਆਪਣਾ ਜਰੂਰ ਸ਼ਾਮਿਲ ਕਰਦੇ ਆ ਕਿ ਜਦ ਨਾਲ ਵੇਖਣ ਵਿੱਚ ਇੱਕ ਚੀਜ਼ ਦੀ ਸਜਾਵਟੀ ਲੁੱਕ ਜਿਹੜੀ ਆ ਉਹ ਸਾਡੇ ਸਾਹਮਣੇ ਆਉਂਦੀ ਹੈ ਸੋ ਉਹ ਸਾਰਾ ਕਾਜ ਤੁਸੀਂ ਮੇਰੇ ਸਾਹਮਣੇ ਪਿੱਛੇ ਕੀਤਾ ਹੋਇਆ ਦੇਖ ਪਾ ਰਹੇ ਹੋ ਜੀ ਮੈਂ ਗੁਰਮੁਖੀ ਤੇ ਇੰਗਲਿਸ਼ ਵਿੱਚ ਜ਼ਿਆਦਾ ਕਰ ਰਿਹਾ ਸ਼ੌਕ ਗੁਰੂ ਸਾਹਿਬ ਦੇ ਇੱਕ ਉਦਮ ਸਦਕਾ ਇਹ ਹੈ ਕਿ ਮੈਂ ਇਹਨੂੰ ਗੁਰੂ ਸਾਹਿਬ ਨੇ ਹੁਕਮਨਾਮਾ ਸਾਹਿਬ ਲਿਖਣ ਦੀ ਸੇਵਾ ਬਖਸ਼ਿਸ਼ ਕੀਤੀ 2 2.5 ਸਾਲ ਇੱਕ ਉਹ ਸੇਵਾ ਔਰ ਹੁਣ ਵੀ ਨਾਲ ਚੱਲ ਰਹੀ ਆ ਪਰ ਸਿੰਘ ਸਾਹਿਬ ਗਿਆਨੀ ਸੁਜੀਤ ਸਿੰਘ ਜੀ ਸਭਰਾ ਹੋਣੀ ਜਿਨ੍ਹਾਂ ਨੇ ਇਸ ਕਾਰਜ ਨੂੰ ਸੰਗਤਾਂ ਦੇ ਘਰਾਂ ਤੱਕ ਪਹੁੰਚਾਉਣ ਦਾ ਇੱਕ ਆਦੇਸ਼ ਦਿੱਤਾ ਕਿ ਇਹਨਾਂ ਨੂੰ ਅਸੀਂ ਸੰਗਤਾਂ ਦੇ ਘਰ ਤੱਕ ਜ਼ਰੂਰ ਲੈ ਕੇ ਜਾਈਏ ਸੋ ਕਿ ਜਿੱਥੇ ਅਸੀਂ ਘਰ ਵਿੱਚ ਫੋਟੋਆਂ ਲਾਈਆਂ ਹੁੰਦੀਆਂ ਨੇ ਜਿਵੇਂ ਅਸੀਂ ਅੱਜ ਡਿਜੀਟਲ ਫੋਟੋਗ੍ਰਾਫ ਦੇ ਵਿੱਚ ਗੁਰੂ ਨਾਨਕ ਪਾਸ਼ਾ ਉਤੇ ਹੱਥੋਂ ਤੇ ੴ ਲਾ ਇਹ ਗੜਵੀ ਜਾਂ ਬਹੁਤ ਸਾਰੀਆਂ ਐਸੇ ਅਸੀਂ ਆਪਣੇ ਹੀ ਮਨਮਤਾਂ ਦੇ ਨਾਲ ਉਹਨਾਂ ਦੇ ਰੂਪ ਨੂੰ ਵਿਗਾੜ ਰਹੇ ਹਾਂ ਪਰ ਜਿੱਥੇ ਗੁਰੂ ਸਾਹਿਬ ਨੇ ਸਾਨੂੰ ਸੱਚੀ ਸੁੱਚੀ ਬਾਣੀ ਦਿੱਤੀ ਹੋਈ ਹੈ ਏਕ ਪਿਤਾ ਏਕਸ ਕੇ ਹਮ ਬਾਰਕ ਉਸੀ ਦਾ ਪਹਿਰਾ ਦਿੰਦਿਆ ਹੋਇਆ ਅਸੀਂ ਬਾਣੀ ਗੁਰੂ ਗੁਰੂ ਹੈ ਬਾਣੀ ਦੇ ਉਸ ਦਿੱਤੇ ਹੋਏ ਉਪਰਾਲੇ ਸਦਕਾ ਇਹ ਸਾਰਾ ਇੱਕ ਕਾਰਜ ਕਰ ਰਹੇ ਹਾਂ ਕਿ ਗੁਰੂ ਸਾਹਿਬ ਤੁਸੀਂ ਆਪਣੇ ਬੱਚਿਆਂ ਕੋਲੋਂ ਇਹ ਸੇਵਾ ਲੈ ਲਿਓ ਔਰ ਹਰ ਘਰ ਦੇ ਵਿੱਚ ਗੁਰਬਾਣੀ ਜਿਹੜੀ ਆ ਉਹ ਲਗਵਾਇਓ ਜੀ ਪੇਸ਼ੇਵਰ ਜੋ ਤੁਸੀਂ ਕੀ ਕਰਦੇ ਹੋ ਵੈਸੇ ਕਿ ਇਹੀ ਕੰਮ ਹੈ ਕੀ ਕਰਦੇ ਹੋ ਪੇਸ਼ੇਵਰ ਜੋ ਸ਼ਾਇਦ ਤੁਸੀਂ ਹੈਰਾਨ ਹੋਗੇ ਪੇਸ਼ੇਵਰ ਜੋ ਮੈਂ ਕੰਪਿਊਟਰ ਟੀਚਰ ਆ ਜੀ ਤੇ ਮੇਰਾ ਜੀ ਇਸ ਗਾਰਜ ਦੇ ਨਾਲ ਮੇਰੀ ਸਟੱਡੀ ਦਾ ਕੋਈ ਲੈਣਾ ਦੇਣਾ ਨਹੀਂ ਆ ਇਹ ਬਸ ਗੁਰੂ ਦੇ ਉਦਮ ਸਦਕਾ ਇਹ ਗਾਰਜ ਕੀਤਾ ਤੇ ਅੱਜ ਮੈਂ ਇਸ ਖਾਲਸਾ ਗਲੀ ਦੇ ਵੀਡੀਓ ਵਿੱਚ ਆਪਣਾ ਇਸ ਪ੍ਰਦਰਸ਼ਨੀ ਨੂੰ ਲੈ ਕੇ ਆਇਆ ਹੋਇਆ ਤਾਂ ਮੇਰੇ ਲਈ ਇੱਕ ਆਪਣਾ ਸੁਭਾਗ ਹੈ ਮੁਬਾਰਕ ਹੈ ਮੈਨੂੰ ਆਪਣੇ ਆਪ ਨੂੰ ਹੀ ਕਿ ਮੈਂ ਇੱਥੇ ਤੱਕ ਪਹੁੰਚ ਚੁੱਕਿਆ ਹਾਂ ਜੀ ਕਿਸ ਤਰ੍ਹਾਂ ਦਾ ਰਿਸਪੌਂਸ ਦੇਖ ਰਿਹਾ ਪਬਲਿਕ ਦਾ ਲੋਕ ਆ ਰਹੇ ਨੇ ਕਿਸ ਤਰ੍ਹਾਂ ਦਾ ਰਿਸਪੌਂਸ ਰਿਸਪੌਂਸ ਕਿਉਂਕਿ ਅੱਜ ਕੱਲ ਲੋਕ ਇੰਗਲਿਸ਼ ਵਿਚਾਰਾ ਪ੍ਰੇਫਰੈਂਸ ਕਰਦੇ ਨੇ ਬਿਲਕੁਲ ਬਿਲਕੁਲ ਤੇ ਬਟ ਦੇਖ ਰਹਾ ਮੈਂ ਦੇਖ ਨਾਲ ਪੀੜ ਲੱਗ ਰਹੀ ਹੈ ਤੁਹਾਡੇ ਇੱਥੇ ਲੋਕੀ ਦੇਖ ਰਿਹਾ ਕਿਤਨਾ ਰਿਸਪੌਂਸ ਆ ਰਿਹਾ ਰਿਸਪੌਂਸ ਵੀਰੇ ਏ ਸੈਕਿੰਡ ਵਾਲਾ ਕਿ ਬਹੁਤ ਹੀ ਵਧੀਆ ਮਤਲਬ ਜਿੰਨਾ ਐਕਸਪੈਕਟ ਨਹੀਂ ਸੀ ਕੀਤਾ ਉਤੋਂ ਕਿਤੇ ਵੱਧਿਆ ਔਰ ਵੱਡੀ ਗੱਲ ਇਹ ਕਿ ਜਦੋਂ ਅਸੀਂ ਪੰਜਾਬੀ ਨੂੰ ਦੇਖ ਕੇ ਅਸੀਂ ਇਹ ਕਹਿੰਨੇ ਕਿ ਨਹੀਂ ਬਿਲਕੁਲ ਆ ਰਹੇ ਨੇ ਕਿ ਨਾਮ ਲਿਖੋ ਮੈਂ ਕਹਿ ਜਨਾ ਜੀ ਇੰਗਲਿਸ਼ ਨਹੀਂ ਨਹੀਂ ਜੀ ਪੰਜਾਬੀ ਵਿਚ ਲਿਖ ਜੱਜੜੇ ਦੇ ਲੈ ਕੇ ਜਾ ਰਹੇ ਨੇ ਉਹਨਾਂ ਕੋਲ ਮੇਰੇ ਉਹ ਕੀ ਰਿੰਗ ਜਾ ਬਹੁਤ ਬਹੁਤ ਆਈਟਮਾਂ ਜਾਰੀਆਂ ਨੇ ਕੀ ਕੀ ਬਣਾ ਲੈਂਦੇ ਕਿਸ ਕਿਸ ਚੀਜ਼ ਦਾ ਕਰ ਲੈਂਦੇ ਕਿਤੇ ਕਿਤੇ ਮਨੇ ਕਿ ਤੁਸੀਂ ਆਪਣੀ ਕੈਲੀਗ੍ਰਾਫੀ ਕਰਦੇ ਜਿਹਦੇ ਵਿੱਚ ਮੇਰੇ ਕੋਲ ਜੀ ਸ਼ੁਰੂਆਤ ਕਾ ਲਈ ਤੇ ਪਿੱਛੇ ਲੱਗੇ ਹੋਏ ਫਰੇਮ ਤੁਸੀਂ ਦੇਖ ਸਕਦੇ ਜਿਹਦੇ ਵਿੱਚ ਅਸੀਂ ਗੁਰਬਾਣੀ ਦੇ ਕੁਝ ਅਲੱਗ-ਅਲੱਗ ਤੁਕਾਂ ਨੂੰ ਲਿਖਿਆ ਹੋਇਆ ਔਰ ਜੇਕਰ ਕੋਈ ਆਪਣਾ ਕਸਟਮਾਈਜ਼ ਕਰਵਾਉਣਾ ਚਾਹੁੰਦਾ ਜਿਹਦੇ ਵਿੱਚ ਅਸੀਂ ਕੁਝ ਕੀ ਰਿੰਗਸ ਨੇ ਕੁਝ ਬੁੱਕ ਟੈਗ ਨੇ ਕਿ ਅੱਜ ਬੁੱਕ ਫੇਅਰ ਲੱਗਾ ਹੋਇਆ ਬੁੱਕ ਫੇਅਰ ਦੇ ਨਾਲ ਅਸੀਂ ਬੁੱਕ ਟੈਗਸ ਨੂੰ ਵੀ ਜ਼ਰੂਰ ਇੱਥੇ ਲੈ ਕੇ ਆਏ ਹੋਏ ਹਾਂ ਕਿ ਆਪਣੇ ਕਿਤਾਬਾਂ ਵਿੱਚ ਰੱਖਣ ਵਾਸਤੇ ਕੁਝ ਦਾ ਕੋਰਟਸ ਨੇ ਕੁਝ ਤੁਹਾਡੀਆਂ ਲਾਈਨਾਂ ਨੇ ਕੁ ਦੇ ਸੋਮੇ ਉਹ ਸਾਰੀ ਚੀਜ਼ਾਂ ਇੱਥੇ ਲੈ ਕੇ ਆਏ ਤੁਸੀਂ ਦੇਖ ਵੀ ਸਕਦੇ ਹੋ ਕਿ ਕੈਨਵਸ ਦੇ ਵਿੱਚ ਵੀ ਹੈਗੇ ਨੇ ਮਤਲਬ ਅਲੱਗ-ਅਲੱਗ ਚੀਜ਼ਾਂ ਨੇ ਅਸੀਂ ਮੈਂ ਦੇਖ ਰਿਹਾ ਕਿ ਚੀਨ ਨੂੰ ਬੜਾ ਅਟਰੈਕਟ ਕਰ ਰਿਹਾ ਲੋਕਾਂ ਦਾ ਇੱਕ ਅਟਰੈਕਸ਼ਨ ਖੇਚ ਰਹੀ ਹੈ ਇਹ ਜੀ ਹਾਂ ਜੀ ਬਿਲਕੁਲ ਜੀ ਇਹ ਬਹੁਤ ਸਾਰੇ ਐਸੇ ਇੱਥੇ ਪਤਵੰਤੇ ਸੱਜਣ ਵੀ ਆ ਰਹੇ ਨੇ ਜਿਨ੍ਹਾਂ ਵੱਲੋਂ ਇਹ ਚੀਜ਼ ਦੀ ਸ਼ਲਾਘਾ ਜ਼ਰੂਰ ਕੀਤੀ ਜਾ ਰਹੀ ਹੈ ਕਿ ਜੇਕਰ ਅਸੀਂ ਇੱਥੇ ਆਏ ਹੋਏ ਤਾਂ ਘਟੋ ਘਟ ਤੁਹਾਡਾ ਇਹ ਉਪਰਾਲਾ ਇੱਕ ਬਹੁਤ ਹੀ ਸ਼ਲਾਘਾਯੋਗ ਉਪਰਾਲਾ ਹੈ ਕਿ ਤੁਸੀਂ ਸੰਗਤਾਂ ਦੇ ਰੋਗ ਰੋਗ ਗੁਰਬਾਣੀ ਨੂੰ ਕਰ ਰਹੇ ਹੋ ਜਿੱਥੇ ਅਸੀਂ ਅਲੱਗ-ਅਲੱਗ ਕਿਤਾਬਾਂ ਦੇ ਸ ਇਥੇ ਸਟਾਲ ਲੱਗੇ ਹੋ ਨੇ ਪਰ ਜਿੱਥੇ ਇਸ ਗੁਰਬਾਣੀ ਦੇ ਸਟਾਲ ਨੂੰ ਮੈਨੂੰ ਸ਼ਲਾਗਾ ਜਰੂਰ ਕੀਤੀ ਜਾ ਰਹੀ ਹੈ ਜੀ। ਤੇੰਵੇਂ ਸੇ ਤੁਸੀਂ ਹੋਰ ਵੀ ਪਤਾ ਕਿ ਦੇਖ ਰਿਹਾ ਹਾਂ ਬੱਚਿਆਂ ਨੂੰ ਸਿਖਾਉਂਦੇ ਆ ਕੋਚ ਕੋ ਕੀ ਚੀਜ਼ ਅੱਗੇ ਵਧਾਉਣਾ ਚਾਹੀਦਾ ਆਪਣੇ ਸਮਾਜ 'ਚ ਵੀ ਸੀ ਨੂੰ ਸਪਰੈਡ ਕਰਨਾ ਹੈ। ਇਹੀ ਚੀਜ਼ ਕਰ ਰਹੇ ਕਿ ਬੱਚੇ ਜਿਹੜੇ ਇੱਥੇ ਆ ਰਹੇ ਨੇ ਉਹਨਾਂ ਵੱਲੋਂ ਇਹੀ ਮੈਨੂੰ ਕਿਹਾ ਜਾ ਰਿਹਾ ਕਿ ਅਸੀਂ ਮੈਨੂੰ ਸਿਖਾਓਗੇ ਕਦੋਂ? ਹੁਣ ਵੀ ਬੱਚੇ ਆਏ ਸੀ ਸਾਨੂੰ ਸਿਖਾਓਗੇ ਕਦੋਂ? ਕਿਉਂਕਿ ਇਹ ਚੀਜ਼ ਜਿਹੜੀ ਅਸੀਂ ਕੀਤੀ ਹੋਈ ਆ ਬੱਚਿਆਂ ਦੇ ਵਿੱਚ ਕਿਤੇ ਨਾ ਕਿਤੇ ਇੱਕ ਉਤਸ਼ਾਹ ਲੈ ਕੇ ਆ ਰਹੀ ਹੈ ਕਿ ਅਸੀਂ ਇਹ ਕਾਰਜ ਕਰਨਾ ਚਾਹੁੰਦੇ ਹਾਂ। ਸੋ ਬੱਚੇ ਆ ਰਹੇ ਨੇ ਜੀ ਮੈਂ ਜਲਦੀ ਹੀ ਬਹੁਤ ਜਲਦੀ ਬੱਚਾ ਨੂੰ ਇਸ ਸੇਵਾਵਾ ਦੇ ਨਾਲ ਰੂਬਰੂ ਹੋਵਾਂਗਾ ਜੀ ਅੱਛਾ ਇੱਕ ਗੱਲ ਹੈ ਕਈ ਕਹਿੰਦੇ ਲੋਕਾਂ ਦੀ ਹੈਂਡਰਾਈਟਿੰਗ ਨਹੀਂ ਹੁੰਦੀ ਤਾਂਡੀ ਬੜੀ ਸੋਹਣੀ ਹੈਂਡਰਾਈਟਿੰਗਾਂ ਦੇ ਵਿੱਚ ਕੀ ਟਿਪ ਹੈ ਕਿ ਅਹੀ ਵੀ ਆਪਣੇ ਟਿਪ ਟਿਪ ਸਰੇ ਵਿੱਚ ਕੁਝ ਨਹੀਂ ਹੈ ਜੀ ਮੈਂ ਮੈਂ ਤਾਂ ਸਾਫ਼-ਸਾਫ਼ ਇਹ ਕਹਿੰਦਾ ਕਿ ਮੇਰਾ ਇਹ ਕਾਰਜ ਹੈ ਹੀ ਨਹੀਂ ਜੀ ਤੁਸੀਂ ਆਜ ਵੀ ਮੇਰੇ ਕੋਲੋਂ ਮੇਰੀ ਨਾਰਮਲ ਹੈਂਡਰਾਈਟਿੰਗ ਵੇਖ ਲਓ ਤੇ ਮੇਰੀ ਨਾਰਮਲ ਹੈਂਡਰਾਈਟਿੰਗ ਕਿ ਟੁੱਟੀ ਮੱਝ ਹੈ ਬਸ ਕੈਲੀਗ੍ਰਾਫੀ ਦੇ ਅੰਦਰ ਜੋ ਗੁਰੂ ਸਾਹਿਬ ਨੇ ਕਾਰਜ ਮੈਨੂੰ ਦਿੱਤਾ ਹੋਇਆ ਲਿਖ ਪਾ ਰਿਹਾ ਹਾਂ ਔਨ ਸਪਾਟ ਕਰ ਪਾ ਰ ਗੁਰੂ ਸਾਹਿਬ ਦਾ ਤਰਸ ਹੈ ਕਿ ਮੈਂ ਕਾਰਜ ਕਰ ਪਾ ਰਿਹਾ ਕਿਸ ਕਿਸ ਚੀਜ਼ ਨਾਲ ਲਿਖਦੇ ਹਾਂ ਮੈਂ ਦੇਖ ਰਿਹਾ ਤੁਹਾਡੇ ਕੋਲ ਟੂਲਸ ਬੜੇ ਵਕਵਾ ਟੂਲਸ ਵਿੱਚ ਜੀ ਜਿੱਥੇ ਟੂਲਸ ਵੀ ਬਹੁਤ ਐਕਸਪੈਂਸਿਵ ਨੇ ਜੀ ਜਿਹਦੇ ਵਿੱਚ ਅਸੀਂ ਕੁਝ ਪੈਰਲਲ ਪੈਨ ਹੁੰਦੇ ਨੇ ਜਿਨ੍ਹਾਂ ਦੀ ਮੈਂ ਤੁਹਾਨੂੰ ਟਿਪਸ ਨੇ ਥੋੜਾ ਜਿਆਦਾ ਰੂਬਰੂ ਕਰਵਾ ਦਿੰਨਾ ਇਹਨਾਂ ਟਿਪਸ ਨੂੰ ਅਸੀਂ ਪੈਰਲਲ ਪੈਨ ਬੋਲਦੇ ਹਾਂ ਇਹ ਨਾਰਮਲ ਟਿਪ ਤੋਂ ਅਲੱਗ ਟਿੱਪ ਹੁੰਦੀਆਂ ਨੇ ਫਿਰ ਇਹਦੇ ਵਿੱਚ ਹੀ ਸਟੀਲ ਨਿਬ ਪੈਨ ਆ ਜਾਂਦੇ ਨੇ ਜਿਨ੍ਹਾਂ ਦੀਆਂ ਸਟੀਲ ਦੀਆਂ ਨਿਬ ਹੁੰਦੀਆਂ ਨੇ ਇਹਨਾਂ ਚ ਕਿਤੇ ਇੰਕ ਪੈਂਦੀ ਨਹੀਂ ਆ ਸਾਨੂੰ ਡਿਬੋਡ ਵੋਕੇ ਪੁਰਾਣੀ ਦਵਤਾਂ ਵਾਂਗੂ ਹੀ ਲਿਖਣਾ ਬੰਦਾ ਦਵਤਾਂ ਅਸੀਂ ਬਣਾਈਆਂ ਹੋਈਆਂ ਨਾਲ ਸੋ ਉਹਨਾਂ ਦਵਤਾਂ ਨਾਲ ਫਿਰ ਜਿੱਥੇ ਸਾਡੇ ਕੋਲ ਸਕੈਚ ਪੈਨ ਆਉਂਦੇ ਨੇ ਉਹਨਾਂ ਦੇ ਕਾਫੀ ਬੋਲਡ ਮਾਰਕਰ ਹੁੰਦੇ ਨੇ ਜੀ ਇਹ ਵੀ ਇੱਕ ਇੰਪੋਰਟਡ ਬ੍ਰਸ਼ ਹੁੰਦੇ ਨੇ ਸਕੈ ਇੱਕ ਨਾਰਮਲ ਪੈਨ ਦੀ ਗੱਲ ਕਰੀ ਸ਼ਾਇਦ ਤੁਹਾਨੂੰ ਇਹੀ ਪੈਨ ਇੱਕ ਨਾਰਮਲ ਪੈਨ 40-50 ਰੁਪਏ ਦਾ ਮਿਲੇਗਾ ਇਹ ਮੇਰਾ 980 ਰੁਪਏ ਦਾ ਪੈਨ ਪਲੱਸ 120 ਡਿਲੀਵਰੀ ਦੇ ਨਾਲ ਮੈਨੂੰ ਘਰ ਮਿਲਿਆ ਸੀ ਔਰ ਲਿਖਣ ਦਾ ਇਹਦਾ ਕਾਰਜ ਤੁਸੀਂ ਸਾਹਮਣੇ ਦੇਖ ਸਕਦੇ ਹੋ ਕਿ ਇਹ ਜੋ ਮੈਂ ਸਾਹਮਣੇ ਲਿਖਿਆ ਹੋਇਆ ਇੱਕ ਇੱਕ ਕੋਡ ਜਿਹੜਾ ਆ ਇਹ ਫਲੈਕਸੀ ਨਿਬ ਪੈਨ ਹੁੰਦਾ ਹੈ ਮਤਲਬ ਜਿੱਥੇ ਤੁਸੀਂ ਆਪਣੇ ਪ੍ਰੈਸ਼ਰ ਮੇਨਟੇਨ ਕਰ ਰਹੇ ਹੋ ਹੱਥ ਦਾ ਉਸ ਦੀ ਸੈਂਸਿਟੀਵਿਟੀ ਦੇ ਨਾਲ ਇਹ ਸਾਰਾ ਚੀਜ਼ ਫਲੋ ਚ ਆ ਰਹੀ ਹੈ ਜੀ ਪੂਰਾ ਬਾਡੀ ਦੇ ਅਕੋਰਡਿੰਗ ਬਿਲਕੁਲ ਹੈਂਡ ਮੂਵਮੈਂਟ ਬਿਲਕੁਲ ਹੈਂਡ ਮੂਵਮੈਂਟ ਦੇ ਨਾਲ ਗੱਲ ਕਰ ਰਹੇ ਹਾਂ ਜਦੋਂ ਤੁਹਾਡੇ ਪ੍ਰੈਸ਼ਰ ਆ ਹੱਥਾਂ ਦਾ इवन ਕਿ ਮੈਂ ਅ ਪੈਨਸਲ ਵੀ ਲਰਾਂ ਤਾਂ ਮੈਂ ਪੈਨਸਲ ਦੇ ਨਾਲ ਵੀ ਉਸੇ ਹੀ ਫਲੋ ਨੂੰ ਲੈ ਕੇ ਆਉਣਾ ਜਿਵੇਂ ਇੱਕ ਕ ਕੈਲੀਗ੍ਰਾਫੀ ਦੇ ਨਾਲ ਲੈ ਕੇ ਆਉਂਦੇ ਸੋ ਤੁਸੀਂ ਸੋਚ ਲਓ ਕਾਰਜ ਕੋਈ ਵੀ ਤੁਹਾਡੇ ਤੋਂ ਦੂਰ ਨਹੀਂ ਹੈਗਾ ਪਰੇ ਨਹੀਂ ਹੈਗਾ ਕੋਈ ਔਖਾ ਨਹੀਂ ਹੈ। ਤੁਸੀਂ ਕਹੇ ਕਿ ਤੁਸੀਂ ਇੱਕ ਪੇਸ਼ੇਵਰ ਟੀਚਰ ਹੋ ਤੇ ਬੱਚਿਆਂ ਨੂੰ ਵਿੱਚ ਕੀ ਸਿਖਾਉਂਦੇ ਹੋ ਇਸ ਚੀਜ਼ ਨਾਲ ਜੁੜਨ ਲਈ। ਕੋਈ ਕਹਿੰਦੇ ਬੱਚੇ ਛੋਟੇ ਹੋਣ ਤੋਂ ਹੀ ਸਿੱਖਣਾ ਸ਼ੁਰੂ ਕਰ ਦਿੰਦੇ। ਤੁਸੀਂ ਤੇ ਇੱਕ ਟੀਚਰ ਹੋ। ਤੁਸੀਂ ਉਹਨਾਂ ਨੂੰ ਇੱਕ ਦਿਸ਼ਾ ਦਿਖਾਉਣੀ ਹੈ ਹਨਾ ਤੇ ਉਹ ਬੱਚੇ ਕਿੱਦਾਂ ਕੰਮ ਕਰ ਉਹਨਾਂ ਦੇ ਅੰਦਰ ਮੈਂ ਇੱਕ ਇੱਕ ਖਰਾਕ ਇੰਦਾ ਦੀ ਲੈ ਕੇ ਆ ਰਿਹਾ ਕਿ ਜਿਵੇਂ ਬੱਚੇ ਕਲਾਸ ਵਿੱਚ ਬੈਠੇ ਹੁੰਦੇ ਨੇ ਤੇ ਮੈਂ ਜਦੋਂ ਜਿਹੜਾ ਬੱਚਾ ਬਹੁਤ ਹੀ ਵਧੀਆ ਕਾਰਜ ਕਰਦਾ ਤੇ ਮੈਂ ਉਹਦਾ ਸੋਹਣਾ ਜਿਹਾ ਨਾਮ ਲਿਖ ਕੇ ਦੇ ਦਿੰਦਾ ਤੇ ਉਹ ਬੱਚੇ ਆਦੇ ਅੰਦਰ ਕਹਿ ਲੋ ਕਿ ਇੱਕ ਤੇ ਕਿਨ ਜੇਕਰ ਅੱਜ ਨ ਦਰਿਆ ਨੂੰ ਇਸੇ ਤਰ੍ਹਾਂ ਲੈ ਗਿਆ ਰਹਿ ਕਿ ਬੱਚਿਆਂ ਦਾ ਨਾਮ ਲਿਖ ਕੇ ਦੇ ਦੋ ਬੱਚੇ ਆਪਣੇ ਆਪ ਤੁਹਾਡੇ ਲਿਖ ਚੀ ਆਂਦੀ ਸਾਬ ਸਾਡਾ ਨਾਮ ਹੋਰ ਲਿਖ ਦੋ ਜੀ ਸੋ ਬੱਚਿਆਂ ਦੇ ਅੰਦਰ ਕਿਤੇ ਨਾ ਕਿਤੇ ਉਹ ਕੋਸ਼ਿਸ਼ ਕਰ ਰਹੇ ਕਿ ਜ਼ਰੂਰ ਉਹਨਾਂ ਦੇ ਅੰਦਰ ਇਸ ਚੀਜ਼ ਦੀ ਐਕਸਾਈਟਮੈਂਟ ਲੈ ਕੇ ਆਏ ਕਿ ਸੋਹਣਾ ਸੀ ਕਿਵੇਂ ਲਿਖ ਸਕਦੇ ਆ ਜੀ ਤੇ ਤੁਹਾਨੂੰ ਕਿੰਨਾ ਸਮਾਂ ਹੋ ਗਿਆ ਇੱਥੇ ਲਗਾਉਂਦੇ ਨੂੰ ਇੱਥੇ ਖਾਸਕ ਵਾਲੇ ਦੇ ਵਿੱਚ ਕੋਈ ਬਹੁਤਾ ਲੰਬਾ ਸਮਾਣੀ ਨਹੀਂ ਜੀ ਹੋਇਆ ਮੇਰਾ ਇਹ ਸਾਰਾ ਕਾਰਜ ਪਿਛਲੇ 6 ਮਹੀਨਿਆਂ ਦਾ ਕਾਰਜ ਹੈ ਕਿ ਜਿਹਦੇ ਵਿੱਚ ਮੈਂ ਸਾਰਾ ਕਾਰਜ ਕਰ ਪਾਇਆ ਉਹ ਮੇਰਾ ਪਹਿਲਾ ਅਟੈਂਪਟ ਹੈ ਕਿ ਮੈਂ ਖਾਲਸਾ ਗੋੜੇ ਦੇ ਵਿੜੇ ਵਿੱਚ ਅੱਜ ਇੱਥੋਂ ਦਾ ਹੀ ਵਿਦਿਆਰਥੀ ਹੁੰਦੇ ਹੋયા ਤੇ ਇੱਥੋਂ ਦਾ ਹੀ ਇੱਕ ਮੈਂ ਇਹ ਸਟਾਲ ਲਾ ਪਿਆ ਇਹ ਮੇਰੇ ਲਈ ਇੱਕ ਬਹੁਤ ਵੱਡੀ ਮਾਣ ਦੀ ਗੱਲ ਹੈ ਪਤਾ ਲੱਗ ਰਿਹਾ ਜਿਵੇਂ ਵਿਦਿਆਰਥੀ ਹੁੰਦੇ ਸੀ ਅੱਜ ਸਟਾਲ ਲਗਾ ਰਹੇ ਲੋਕੀ ਯਾਰ ਕਿੰਦਰ ਇੱਕ ਫੀਲਿੰਗ ਹੁੰਦੀ ਹੈ ਮੈਂ ਕਹਿੰਦਾ ਜੀ ਐਦਾਂ ਲੱਗ ਰਿਹਾ ਕਿ ਜਿਵੇਂ ਅੱਜ ਅਸੀਂ ਇੱਕ ਪਹਿਲਾ ਸਟੂਡੈਂਟ ਸੀ ਫਿਰ ਟੀਚਰ ਬਣੇ ਤੇ ਹੁਣ ਇੱਕ ਦੁਕਾਨਦਾਰ ਵੀ ਨਾਲ ਬ ਜੀ ਲੋਕਾਂ ਨੂੰ ਪ੍ਰਾਤਿਕ ਅਬਰੌਡ ਬੈਠੇ ਨੇ ਉਹਨਾਂ ਲਈ ਕਿੱਦਾਂ ਕੋਈ ਕੁਝ ਸਾਧਨ ਹੋਵੇ ਕੰਟੈਕਟ ਮੇਰਾ ਜੀ ਇੰਸਟਾਗ੍ਰam ਤੇ ਅਖਾੜਾ ਪੇਜ ਹੈ ਜੀ ਇੰਸਟਾਗ੍ਰam ਤੇ ਮੇਰੇ ਨਾਲ ਬਹੁਤ ਸਾਰੇ ਐਸੇ ਵੀਰ ਪਤਵੰਤੇ ਸੱਚਨ ਜੁੜੇ ਹੋਏ ਨੇ ਉਹ ਆਪਣਾ ਮੇਰੇ ਉਤੇ ਕੰਟੈਕਟ ਕਰ ਸਕਦੇ ਨੇ ਮੋਬਾਈਲ ਨੰਬਰ 9814816886 9814816886 ਤੇ ਮੈਨਾਂ ਸੰਪਰਕ ਆ ਸਕਦੇ ਨੇ ਜੋ ਚੀਜ਼ ਲਿਖਵਾਉਣੀ ਹੋਏ ਮੈਂ ਉਹਨਾਂ ਨੂੰ ਉਹਨਾਂ ਤੱਕ ਪਹੁੰਚਾ ਸਕਦਾ ਜਿਵੇਂ ਜੀ ਕੋਈ ਤੁਹਾਡੇ ਕੋਰਸ ਹੋ ਗਏ ਤੁਹਾਡੇ ਕੋਈ ਕੇਵਲ ਦੇ ਕਿਸੇ ਨੇ ਸਾਈ ਚਿੱਠੀ ਲਿਖਵਾਉਣੀ ਹੈ ਜੀ ਅੱਜ ਬਹੁਤ 트ੈਂਡ ਚੱਲ ਰਿਹਾ ਕਿ ਸਾਈ ਚਿੱ ਦਿਨਾਂ ਵਿੱਚ ਪਹੁੰਚ ਚੁੱਕੇ ਹੋਏ ਆ ਜਿੱਥੇ ਵਿਆਹ ਬਹੁਤ ਸਾਰੇ ਆਉਣੇ ਨੇ ਤਾਂ ਸਾਇ ਚਿੱਠੀ ਜਿੱਥੇ ਅਸੀਂ ਇੱਕ ਗੋਲ ਕਰਕੇ ਆਪਣੇ ਟਰੰਕਾ ਦੇ ਵਿੱਚ ਸੰਭਾਲ ਦਿੰਨੇ ਜਿੱਥੇ ਅਸੀਂ ਅੱਜ ਹੱਥ ਲਿਖਤ ਸਾਇ ਚਿੱਠੀ ਨੂੰ ਅਸੀਂ ਆਪਣੀ ਦੀਵਾਰ ਉੱਤੇ ਲਾ ਕੇ ਔਰ ਆਪਣੇ ਉਸ ਆਨੰਦ ਕਾਜ ਦੇ ਫਰਮਾਨ ਨੂੰ ਲਿਖਾ ਕੇ ਅਸੀਂ ਆਪਣੇ ਆਜਮਾਨ ਮਹਿਸੂਸ ਕਰ ਰਹੇ ਹਾਂ ਧੰਨਵਾਦ ਦਾ ਜਿਸਾ ਕਿਸੇ ਕੱਢੀ ਹੋਣਾ ਨਾਲ ਗੱਲਬਾਤ ਕੀਤੀ ਹੈ ਕਿ ਇੱਕ ਮੈਸੇਜ ਜਿਹੜਾ ਕਿ ਸਮਾਜ ਦੇ ਵਿੱਚ ਤੇ ਰਹੇ ਨੇ ਕਿ ਅਸੀਂ ਇਸ ਚੀਜ਼ ਨੂੰ ਭੁੱਲਿਆ ਨਾ ਗੁਰਮੁਖੀ ਦੇ ਵਿੱਚ ਲਿਖਦੇ ਨੇ ਲੋਕੀ ਕਿੱਥੇ ਵਾਂਝੇ ਹੋ ਰਹੇ ਨੇ ਇੰਗਲਿਸ਼ ਦੇ ਵਿੱਚੋਂ ਪੰਜਾਬੀ ਤੋਂ ਆਪਣੇ ਜਿਹੜਾ ਇੰਗਲਿਸ਼ ਦਾ ਇੱਕ ਵਧੀਆ ਅਟਰੈਕਸ਼ਨ ਪੁਆਇੰਟ ਹੈ ਜਿੱਥੇ ਕੀ ਲੋਕੀ ਨਗਰ ਦੇ ਸਟਾਲ ਦੇ ਉੱਤੇ ਆ ਰਹੇ ਨੇ ਇੱਕ ਵਧੀਆ ਪੇਸ਼ੇਵਰ ਜੋ ਟੀਚਰ ਵੀ ਨੇ ਬੱਚਾ ਨੂੰ ਸਿਖਾ ਰਹੇ ਨੇ ਇੱਕ ਵਧੀਆ ਸਮਾਜ ਦੇ ਵਿੱਚ ਮੈਸੇਜ ਦੇ ਰਹੇ ਨੇ ਕਿ ਸਾਨੂੰ ਗੁਰਮੁਖੀ ਨੂੰ ਨਹੀਂ ਭੁੱਲਣਾ ਚਾਹੀਦਾ ਗੁਰਮੁਖੀ ਨੂੰ ਯਾਦ ਰੱਖੋ ਪੰਜਾਬੀ ਨੂੰ ਯਾਦ ਰੱਖੋ ਪੰਜਾਬੀ ਅਤਲੀ ਯਾਦ ਰੱਖੋ ਤੇ ਅਸੀਂ ਵੀ ਆਸ ਕਰਦੇ ਹਾਂ ਤੁਸੀਂ ਵੀ ਜਰੂਰ ਰਹਿ ਕੇ ਪੰਜਾਬ ਦੇ ਨਾਲ ਜੁੜੋਗੇ ਤੇ ਇਸ ਤਰ੍ਹਾਂ ਹੀ ਜੋ ਅੱਕੇ ਵਾਤੇ ਰੋਕ ਦੇ ਮਿਲੋ ਤੇ ਜਾਇਰ ਮਸਟਬ ਸਿ ਕਵਲਾ ਸਿਟੀ ਹੈਡਲਾਈਨਸ ਆਪਣੇ ਸਰ